ਪਾਸ ਹੋਣਾ। ਦੋ ਸਬਜੈਕਟ, ਜ਼ਰੂਰੀ ਤੇ ਗੈਰ ਜ਼ਰੂਰੀ, ਲਾਜ਼ਮੀ ਤੇ ਗੈਰ ਲਾਜ਼ਮੀ। ਸਕੂਲਾਂ ਕਾਲਜਾਂ ਦੋ ਹੁੰਦੇ ਨੇ ਕਹਿੰਦੇ ਇਹ, ਮੈਂ ਆਪ ਦੇਖਿਆ ਜਿਹਨੇ ਮੈਨੂੰ ਲੱਗੇ ਸੀ। ਲਾਜ਼ਮੀ 'ਚ ਪਾਸ ਹੋਣਾ ਜ਼ਰੂਰੀ ਹੈ, ਗੈਰ ਲਾਜ਼ਮੀ ਦੇ ਭਾਵੇਂ ਇੱਕ ਸੌ ਇੱਕ ਨੰਬਰ ਲੈ ਲਓ, ਫੇਲ ਮੰਨੇ ਜਾਓਗੇ, ਜੇ ਦੂਜੇ ਫੇਲ ਹੋ। ਗੈਰ ਲਾਜ਼ਮੀ ਦੇ ਵਿੱਚੋਂ ਭਾਵੇਂ ਇੱਕ ਸੌ ਇੱਕ ਨੰਬਰ ਲੈ ਲਿਓ, ਲਾਜ਼ਮੀ ਦੇ ਘੱਟ ਗਏ ਫੇਲ। ਹਾਂਜੀ ਗੱਲ, ਗੈਰ ਲਾਜ਼ਮੀ, ਗੈਰ ਜ਼ਰੂਰੀ। ਲਾਜ਼ਮੀ ਉਰਦੂ ਦੇ ਸ਼ਬਦ ਹੈ, ਗੈਰ ਲਾਜ਼ਮੀ, ਗੈਰ ਲਾਜ਼ਮੀ, ਜ਼ਰੂਰੀ, ਗੈਰ ਜ਼ਰੂਰੀ, ਪੰਜਾਬੀ ਅੰਗਰੇਜ਼ੀ ਥੋੜ੍ਹੀ ਕੁ ਹੋਰ ਹੋਣੀ ਹੈ। ਤੋ ਇਸ ਤਰ੍ਹਾਂ ਮਨੁੱਖ ਸਰੀਰ ਦੇ ਦੋ ਸਬਜੈਕਟ ਨੇ, ਇੱਕ ਲਾਜ਼ਮੀ, ਇੱਕ ਗੈਰ ਲਾਜ਼ਮੀ, ਇੱਕ ਜ਼ਰੂਰੀ, ਗੈਰ ਜ਼ਰੂਰੀ। ਲਾਜ਼ਮੀ ਕੀ ਹੈ? ਇੱਕ ਸੁਨਹਿਰੀ ਮੌਕਾ ਮਿਲਿਆ ਤੇ ਚੁਰਾਸੀ ਲੱਖ ਜੂਨ ਦੇ ਵਿੱਚ ਮੌਕਾ ਨਹੀਂ, ਜਿੱਥੋਂ ਵਿਛੜਿਆ ਭੁੱਲ ਕੇ ਉੱਥੇ ਫਿਰ ਚਲਾ ਜਾਣਾ। ਭੁੱਲਿਆ ਜਿੱਥੋਂ ਭੁੱਲਿਆ, ਭੁੱਲਿਆ ਕਿੱਥੋਂ ਹੈ? ਕੋਈ ਅਮਰੀਕਾ ਦੇ ਵਿੱਚ ਸੋਨੇ ਦੇ ਭਾਂਡੇ ਵਿੱਚ ਮੱਛੀ ਪਈ ਹੋਵੇ, ਪਾਣੀ ਨਾ ਹੋਵੇ, ਕੀ ਹਾਲ ਹੋਊ ਉਹਦਾ? ਜੇ ਤੁਸੀਂ ਮਾਇਆ ਨਹੀਂ ਲੱਗਿਆ ਨਾ ਰਾਤ ਸਾਰੇ, ਸੋਨੇ ਦੇ ਭਾਂਡੇ ਵਿੱਚ ਪਈ ਹੋਵੇ ਤੇ ਹੋਵੇ ਅਮਰੀਕਾ ਵਰਗੇ ਅਮੀਰ ਦੇਸ਼ ਦੇ ਵਿੱਚ ਪਈ ਤੇ ਸਾਰਾ ਸੋਨੇ ਦਾ ਮਕਾਨ ਬਣਿਆ ਹੋਵੇ, ਉਹਦੇ ਪਰ ਪਾਣੀ ਨਾ ਹੋਵੇ, ਉਹ ਪਈ ਰਹੂ ਉਹਦੇ 'ਚ?
ਖਤਮ।
ਐਂ ਤੜਫੇਗੀ ਨਾ। ਤੇ ਜੇ ਉਹ ਪਾਣੀ ਵਿੱਚ ਪਈ ਆ, ਚਾਹੇ ਬੰਗਲਾਦੇਸ਼ ਹੈ, ਚਾਹੇ ਪਾਕਿਸਤਾਨ, ਚਾਹੇ ਇੰਡੀਆ,
ਜੇ ਉਹ ਮਿੱਟੀ ਦਾ ਬਰਤਨ ਹੈ।
ਕੋਈ ਸੋਨਾ ਨਹੀਂ, ਮਿੱਟੀ 'ਚ ਪਈ ਆ ਉਹ, ਉਹਦੀ ਖੁਰਾਕ ਨਾਲ ਹੈ ਜੀਵਨ। ਇਹ ਮਨੁੱਖ ਜੀਵਨ ਦੀ ਜਿਹੜੀ ਖੁਰਾਕ ਹੈ, ਜਿਹੜਾ ਜੀਵਨ ਹੈ, ਉਹ ਹੈ ਪਰਮੇਸ਼ਰ ਪ੍ਰਾਪਤੀ। ਮੈਂ ਕਿਉਂ ਤੜਫਦਾ ਨਾਨਕ ਦੁਖੀਆ ਸਭ ਸੰਸਾਰ, ਕਿਉਂ ਦੁਖੀ ਆ? ਪਾਣੀ ਉਹ ਜੀਵਨ ਰੂਪੀ ਪਾਣੀ ਤੇ ਵਿਛੜ ਚੁੱਕਿਆ। ਹੁਣ ਚਾਹੇ ਸੋਨੇ ਦੇ ਭਾਂਡੇ ਰੱਖ ਦਿਓ, ਸੋਨੇ ਦੇ ਦੇਸ਼ ਸੀਗਾ ਰਾਵਣ ਦਾ, ਸਾਰਾ ਹਾਲ ਕੀ ਹੋਇਆ?
ਹਾਂਜੀ। ਹਾਂ।
ਰੋਲ ਕੇ ਮਾਰਿਆ ਭਗਵਾਨ ਨੇ, ਲੱਖ ਪੁੱਤਰ ਮਾਰਿਆ, ਸਵਾ ਲੱਖ ਪੁੱਤਰਾ ਮਾਰਿਆ। ਉਹ ਕਰ ਹੋਇਆ ਕਿ ਰੱਜਿਆ ਫੇਰ ਨਹੀਂ, ਪਰਾਈ ਔਰਤ ਚੁਰਾ ਕੇ ਲੈ ਗਿਆ, ਇੰਨੀਆਂ ਔਰਤਾਂ ਹੋਣਗੀਆਂ ਹੋਰ। ਤੇ ਉਹ ਹਾਲ ਸਾਡਾ ਹੈ। ਤੁਸੀਂ ਇਹ ਸੋਨੇ ਦੇ ਮਕਾਨਾਂ ਦੀ ਗੱਲ ਨਾ ਸੋਚੋ, ਗੱਲ ਪਾਣੀ ਦੀ ਸੋਚੋ, ਜਿਹੜਾ ਜੀਵਨ ਹੈ ਉਹ ਮਿਲ ਜਵੇ। ਸੋਨੇ ਦੇ ਭਾਂਡੇ 'ਚ ਪਈ ਹੋਵੇ, ਸੋਨੇ ਦੇ ਮਕਾਨ 'ਚ ਹੋਵੇ, ਅਮਰੀਕਾ ਵਰਗੇ ਦੇਸ਼ ਵਿੱਚ ਪਈ ਹੋਵੇ, ਰਾਸ਼ਟਰਪਤੀ ਦੇ ਘਰ ਹੋਵੇ, ਪਾਣੀ ਨਾ ਹੋਵੇ, ਮੱਛੀ ਹੋ ਆਰਾਮ ਨਾਲ ਪਈ ਰਹੂ। ਤੁਹਾਡੇ ਕੋਲ ਤਾਂ ਇੰਨੇ ਸਹੂਲਤਾਂ ਹੈ ਵੀ ਨਹੀਂ ਨਾ, ਤੇ ਫਿਰ ਇਹਨਾਂ ਨੂੰ ਕਿਉਂ ਨਹੀਂ ਉੱਚੇ ਉੱਠਦੇ?
ਜੀ।
ਇਹ ਕੋਈ ਗੱਲ ਹੈ? ਉਹ ਤਾਂ ਬਸਤਾ ਤੂਟੀ ਝੁੰਪੜੀ ਚੀਰ ਸਭਿ ਛਿੰਨਾ। ਕੋਈ ਟੁੱਟੀ ਝੁੱਗੀ, ਝੁੱਗੀ ਆ ਵੀ ਹੁੰਦੀਆਂ ਨਾ, ਟੁੱਟੀਆਂ ਵੀ ਹੁੰਦੀਆਂ, ਸਾਬਤੀਆਂ ਤਾਂ ਹੁੰਦੀਆਂ ਨੇ, ਟੁੱਟੀ ਵੀ ਕੋਈ ਹੁੰਦੀ ਹੈ, ਉਹ ਵੀ ਕੋਈ ਵਸਦਾ ਹੋਵੇ। ਮਹਾਰਾਜ ਕਹਿੰਦਾ ਬਸਤਾ ਤੂਟੀ ਝੁੰਪੜੀ ਚੀਰ ਸਭਿ ਛਿੰਨਾ, ਕੱਪੜੇ ਸਭ ਫਟੇ ਪਏ। ਜੇ ਤੈਨੂੰ ਸ਼ੱਕ ਹੈ ਤਾਂ ਆਹ ਹਾਲ ਹੁੰਦਾ ਹੀ ਆ, ਦੇਖ ਲੈ। ਆਉਂਦਾ ਨਜ਼ਰ। ਜਾਤਿ ਨ ਪਤਿ ਨ ਆਦਰੋ ਉਦਿਆਨ ਭ੍ਰਮਿੰਨਾ, ਉੱਚੀ ਜਾਤ ਵੀ ਨਾ ਹੋਵੇ, ਸੰਸਾਰ 'ਚ ਉਹਦੀ ਇੱਜ਼ਤ ਕਾਹਦੀ ਹੈ, ਜੰਗਲਾਂ 'ਚ ਘੁੰਮਦਾ ਫਿਰਦਾ ਹੋਵੇ। ਮਿੱਤਰ ਨ ਇਠ ਧਨ ਰੂਪਹੀਣ ਕਿਛੁ ਸਾਕ ਨ ਸਿੰਨਾ, ਉਹਦਾ ਕੋਈ ਮਿੱਤਰ ਕੌਣ ਹੁੰਦਾ ਇਹੋ ਜਿਹੇ ਕੰਗਾਲ ਦਾ? ਨਾ ਧਨ ਇਕੱਠਾ ਕੋਲੇ, ਕੋਈ ਸਾਕ ਸੰਬੰਧੀ ਵੀ ਨਹੀਂ। ਕਿਸੇ ਦਾ ਕੋਈ ਬਣ ਜਾਏ ਨਾ ਮਿਨਿਸਟਰ ਮਨਿਸਟਰ ਜਾਂ ਬੜੇ, ਉਹ ਤੇ ਚਲੇ ਜਾਏ ਸੰਬੰਧੀ, ਉਹ ਲੋਕਾਂ ਨੂੰ ਖੁਸ਼ ਹੋ ਕੇ ਦੱਸਦਾ ਉਹ ਉਹ ਸਾਡਾ ਭਾਵੇਂ ਦੂਰੋਂ ਨੇੜੇ ਹੋਵੇ, ਸਾਡਾ ਰਿਸ਼ਤੇਦਾਰ ਹੈ। ਅੱਛਾ, ਜੇ ਸਾਡੇ ਤੇ ਕੰਗਾਲੀ ਆ ਜਾਣ, ਕੋਈ ਤੁਹਾਡਾ ਰਿਸ਼ਤੇਦਾਰ ਤਾਂ ਮੈਂ ਕੱਲ੍ਹ ਦੇਖਿਆ ਵਿਚਾਰਾ ਬਹੁਤ ਉਹ ਤਾਂ ਤੰਗ ਹੈ, ਪੈਸੇ ਕੰਨੀਓ ਤੇ ਕੱਪੜੇ ਫਟੇ ਸੀਗੇ। ਕੌਣ ਉਹ ਸਾਡੀ ਕਾਹਨੂੰ ਰਿਸ਼ਤੇਦਾਰੀ, ਉਹ ਤਾਂ ਦੂਰ ਦੀ ਸੀ ਕੋਈ।
ਕੋਈ ਸਾਕ ਮੰਨਣ ਨੂੰ ਤਿਆਰ ਨਹੀਂ ਤੁਹਾਨੂੰ। ਤੁਹਾਨੂੰ ਸਾਕ ਉਨੀ ਦੇਰ ਮੰਨਦੇ ਨੇ ਜਿੰਨੀ ਦੇਰ ਤੁਹਾਡੇ ਕੋਲ ਹੈ ਕੁਛ। ਜਾਂ ਕੋਈ ਕੁਛ ਨਹੀਂ ਹੋਊਗਾ ਨਹੀਂ ਉਹ ਦੂਰ ਦੂਰ ਨੇੜੇ ਦੀ ਰਿਸ਼ਤੇਦਾਰੀ ਹੁੰਦਾ ਨਹੀਂ ਹੁੰਦਾ ਸਾਡੇ ਕੋਲ।
ਨਾ।
ਤੋ ਇਹ ਇਹ ਗੱਲ ਹੈਗੀ ਆ ਵੀ ਇੰਨਾ ਧਰਮ ਇਕੱਠਾ ਹੋਵੇ, ਸੋਨੇ ਦੇ ਭਾਂਡੇ 'ਚ ਮੱਛੀ ਪਈ ਹੋਵੇ। ਇੱਕ ਮਿਸਾਲ, ਇਹ ਗ੍ਰੰਥੀ ਗੱਲਾਂ ਨੇ ਤੁਹਾਡੇ ਸਾਹਮਣੇ ਦੀਆਂ ਰੋਜ਼ ਦੀਆਂ। ਗ੍ਰੰਥੀ ਗੱਲ 'ਚ ਸ਼ੱਕ ਰਹਿ ਜਾਏਗੀ ਵੀ ਸ਼ਾਇਦ ਪਤਾ ਨਹੀਂ ਹੁੰਦੀ ਹੋਊ ਨਾ ਹੁੰਦੀ ਹੋਊਗੀ। ਸੋਨੇ ਦੇ ਭਾਂਡੇ 'ਚ ਪਈ ਹੋਵੇ, ਅਮਰੀਕਾ ਵਰਗੇ ਦੇਸ਼ 'ਚ ਹੋਵੇ, ਰਾਸ਼ਟਰਪਤੀ ਦੇ ਘਰ ਹੋਵੇ, ਤੇ ਪਰ ਪਾਣੀ ਨਾ ਹੋਵੇ ਭਾਂਡੇ ਜਿਹੜੇ ਮੱਛੀ ਪਈ ਹੈ, ਐ ਨਹੀਂ ਕਰੇਗੀ।
ਕੱਢ ਦੇਗੀ।
ਬਿਲਕੁਲ।
ਫਿਰ ਅਸੀਂ ਕਿਉਂ ਕਰਦੇ ਹਾਂ ਵਾਰ-ਵਾਰ ਬਿੰਦੇ ਬਿੰਦੇ? ਉਹ ਜੀਵਨ ਵਿਛੜ ਗਿਆ ਸਾਤੋਂ,
ਤੁਹਾਨੂੰ ਕੋ ਪਾਣੀ ਦੇਣਾ ਗੁਰੂ ਜੀ।
ਉਹਦਾ ਜੀਵਨ ਵਿਛੜ ਗਿਆ ਸੀਗਾ। ਇੱਥੇ ਆਤਮਾ ਰੂਪੀ ਪਾਣੀ ਚਾਹੀਏ। ਮਨੁੱਖ ਜਨਮ ਦਾ ਕੋਈ ਏਮ ਨਹੀਂ, ਬਸ ਉਹ ਪਾਣੀ ਪ੍ਰਾਪਤ ਕਰਨਾ, ਹੋਰ ਇਹਦਾ ਕੋਈ ਏਮ ਨਹੀਂ ਹੈ। ਜ਼ਰੂਰੀ ਸਬਜੈਕਟ, ਗੈਰ ਜ਼ਰੂਰੀ ਆਜੋ ਕੰਮ ਕਰਦੇ ਹੋ, ਫੈਕਟਰੀਆਂ ਨੇ, ਇਹ ਆਪਣਾ ਕੰਮ ਕਰਦੇ ਨੇ, ਆਪਣਾ ਕਰਦੇ ਨੇ, ਮੈਂ ਆਪਣਾ ਕਰਦਾ, ਇਹ ਵੀ ਜ਼ਰੂਰੀ ਹੈ ਕਿਉਂਕਿ ਇਹਨੂੰ ਲੋੜਾਂ ਨੇ, ਇਹਨੂੰ ਦਵਾਈ ਚਾਹੀਏ, ਇਹਨੂੰ ਰਹਿਣ ਲਈ ਮਕਾਨ ਚਾਹੀਏ, ਫਟਿਆ ਪੁਰਾਣਾ ਮਾਹੌਲ ਕੱਪੜਾ ਵੀ ਚਾਹੀਏ, ਖਾਣ ਨੂੰ ਰੋਟੀ ਵੀ ਚਾਹੀਏ। ਜੇ ਨਾ ਇਹ ਕਰਾਂਗੇ ਤਾਂ ਹੱਥਾਂ ਕਿਹਦੇ ਅੱਗੇ ਅੜਦੇ ਫਿਰਾਂਗੇ। ਇਹ ਪਰ ਇਹ ਸਭ ਸੁੱਕੀ ਪੁੱਕੀ ਰੋਟੀ ਮਿਲ ਜਾਏ, ਟੁੱਟੀ ਝੌਂਪੜੀ ਦੇ ਵਿੱਚ ਵੀ ਵਸਦੇ ਹੋਈਏ ਤੇ ਪੱਲੇ ਕੱਖ ਨਾ ਨੇੜੇ ਕੋਈ ਨਾ ਆਵੇ, ਪਰ ਅੰਦਰ ਆਤਮ ਧਨ ਹੋਵੇ, ਫਿਰ ਕਿਸੇ ਦੀ ਕੀ ਗਰਜ ਹੈ। ਚੀਰ ਸਭ ਛਿੰਨਾ, ਜਾਤ ਨ ਪਤਿ ਨ ਆਦਰੋ ਉਦਿਆਨ ਭ੍ਰਮਿੰਨਾ, ਮਿੱਤਰ ਨ ਇਠ ਤਨ ਰੂਪ ਇਨ ਕੇ ਸਾਕ ਨ ਸਿੰਨਾ, ਪਰ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਮਨ ਹਰੀ ਦੇ ਨਾਮ 'ਚ ਭਿੱਜ ਗਿਆ, ਸਾਰੀ ਸ੍ਰਿਸ਼ਟੀ ਦਾ ਬਾਦਸ਼ਾਹ ਕਹਿੰਦੇ ਉਹ ਹਰੀ ਦੇ ਨਾਮ ਵਿੱਚ ਭਿੱਜ ਚੁੱਕਿਆ ਉਹਦਾ ਮਨ। ਇੱਕ ਨੰਬਰ ਲੈ ਲਵੇ ਫਿਰ ਇਹ ਮੰਨਿਆ ਜਾਊ, ਜ਼ਰੂਰੀ ਵਿੱਚੋਂ ਨੰਬਰ ਇੱਕ ਨਾ ਘੱਟ ਜਾਏ, ਉਹ ਦੂਜੇ 'ਚ ਭਾਵੇਂ ਇੱਕ ਨਾ ਆਏ, ਜ਼ਰੂਰੀ ਜਿਹੜਾ ਗੈਰ ਜ਼ਰੂਰੀ ਹੈ। ਗੈਰ ਜ਼ਰੂਰੀ ਕੀ ਹੈ? ਸੰਸਾਰ ਦੇ ਲਈ ਕੋਈ ਕਰਨਾ ਆਪਣੇ ਰੋਟੀ ਕੱਪੜੇ ਲਈ, ਕੱਪੜੇ ਭਾਵੇਂ ਫਟੇ ਹੋਣ, ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਇੱਕ ਵੀ ਨੰਬਰ ਨਹੀਂ ਹੈ। ਜਾਤ ਨ ਪਤਿ ਨ ਆਦਰੋ ਉਦਿਆਨ ਭ੍ਰਮਿੰਨਾ, ਨਾ ਕੋਈ ਉੱਚੀ ਜਾਤੀ ਹੈ ਨਾ ਇੱਜ਼ਤ ਹੈ, ਜੰਗਲ 'ਚ ਘੁੰਮਦਾ ਫਿਰਦਾ ਹੈ। ਮਿੱਤਰ ਨ ਇਠ ਤਨ ਰੂਪਹੀਣ ਕੇ ਸਾਕ ਨਾ ਸਿੰਨਾ, ਨਾ ਕੋਈ ਉਹਦਾ ਮਿੱਤਰ ਹੈ ਨਾ ਸਾਕ ਸੰਬੰਧੀ ਹੈ, ਪਰ ਰਾਜਾ ਸਗਲੀ, ਕਿਉਂਕਿ ਉਹਨੇ ਅਸਲੀ ਸਬਜੈਕਟ ਤੋਂ ਨੰਬਰ ਪੂਰੇ ਲੈ ਲਏ। ਐ ਇੱਕ ਵੀ ਨਹੀਂ, ਇਹ ਸਾਰੇ ਕੱਪੜੇ ਫਟੇ, ਝੁੱਗੀ ਵੀ ਟੁੱਟੀ ਹੋਈ, ਜੰਗਲ 'ਚ ਘੁੰਮਦਾ ਫਿਰਦਾ, ਕੋਈ ਸੰਬੰਧੀ ਨਹੀਂ, ਇਹ ਤਾਂ ਕੌਣ ਹੁੰਦਾ ਹੁੰਦਾ। ਪਰ ਜਿਹੜਾ ਸਬਜੈਕਟ ਜ਼ਰੂਰੀ ਸੀ ਉਹ ਤਾਂ ਨੰਬਰ ਪੂਰੇ ਲੈ ਲਏ। ਫਿਰ ਮਹਾਰਾਜ ਕਹਿਣ ਲੱਗੇ, ਕੋਈ ਗੱਲ ਚੱਲੀ ਸੀ ਵੀ ਕੋਈ ਵਾਰੀ ਤੇ ਨਹੀਂ ਆਇਆ, ਕੁਛ ਇਹ ਨਹੀਂ ਹੋਇਆ। ਕਹਿੰਦੇ ਸਾਲਾ ਕਰਦਾ ਕੀ ਹੈ? ਕਹਿੰਦੇ ਤੀਜੇ ਪਾਤਸ਼ਾਹ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਇੱਕ ਦਿਨ ਵੀ ਕਿਹਾ ਹੋਵੇ ਅੱਜ ਬੱਦਲਵਾਈ ਹੈ, ਅੱਜ ਧੁੰਦ ਹੈ, ਅੱਜ ਕਣੀਆਂ ਨੇ, ਅੱਜ ਮੈਨੂੰ ਬੁਖਾਰ ਹੈ, ਝੱਖੜਾ, ਮੈਂ ਪਾਣੀ ਲੈਣ ਨਹੀਂ ਗਿਆ, ਇੱਕ ਦਿਨ ਦਿਖਾ ਦਿਓ। ਇੱਕ ਬੁੱਢਾ ਸੀ ਵੀਰ ਸਿੰਘ ਨਾਂ ਸੀ ਉਹਦਾ। ਹਾਂ ਮਹਾਰਾਜ ਜੀ ਉਹ ਤਾਂ ਗੁਰੂ ਥੇ, ਉਹਨਾਂ ਦੀ ਕਾਹਦੀ ਰੀਸ ਹੈ? ਮਹਾਰਾਜ ਚੜ੍ਹ ਗਿਆ ਗੁੱਸਾ, ਗੁਰੂ ਥੇ ਬਾਰਾਂ ਸਾਲ ਗਾਗਰਾਂ ਢੋ ਕੇ ਗੁਰੂ ਬਣੇ ਨੇ, ਸਾਲ ਦੋ ਸਾਲ ਢੋ ਕੇ ਛੱਡਦੇ ਗੁਰੂ ਕੋਈ ਨਹੀਂ ਬਣਦੇ।
ਬਾ
ਕਹਿੰਦੇ ਉਹਦੇ ਹੇਠਾਂ ਦੀ ਗੱਲਾਂ ਇੱਥੇ ਕਰਦੇ ਨਾ ਸੁਣਦੇ ਤੇ ਉਹ ਮਾਤਾ।
ਬਿਲਕੁਲ ਬਿਲਕੁਲ।